ਆਪ ਕੀ ਆਵਾਜ਼ ਸਮਾਚਾਰ ਆਪ ਤਾ ਫਿਰੋਜ਼ਪੁਰ ਪੁਲਿਸ ਵੱਲੋਂ ਕਸਬਾ ਗੁਰਹਰਸਲਾयां ਅੰਦਰ ਨਜਾਇਜ਼ ਸ਼ਰਾਬ ਅਤੇ ਬੀਅਰ ਦੇ ਭਰੇ ਦੋ ਕੈਂਟਰ ਕਾਬੂ ਕੀਤੇ ਗਏ ਨੇ ਜੋ 1500 3 ਨਜਾਇਜ਼ ਸ਼ਰਾਬ ਅਤੇ ਬੀਅਰ ਦੀਆਂ ਪੇਟੀਆਂ ਨਾਲ ਲੱਦੇ ਹੋਏ ਸਨ ਪੁਲਿਸ ਵੱਲੋਂ ਉਕਤ ਕੈਂਟਰਾਂ ਦੇ ਡਰਾਈਵਰਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਇਸ ਸਬੰਧੀ ਪੁਲਿਸ ਵੱਲੋਂ 8 ਵਿਅਕਤੀਆਂ ਤੇ ਪਰਚਾ ਦਰਜ ਕੀਤਾ ਗਿਆ ਇਸ ਸਬੰਧੀ ਸਾਰੀ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾਨ ਦਿੱਤੀ ਹੈ दे तो सानू मिली सी थी, जिस पे काम करते हुए साड़ी गुरुहर सहाय की पुलिस ने बहुत बढ़िया काम किया है इन्होंने काफी चंगी रिकवरी की है सानू इनफर्मेष मिली सी कि कुछ बंदे गैर कानूनी तरीके से शराब ट्रांसपोर्ट कर रहे हैं ਇਹ ਖਬਰ ਸੁਣਦੇ ਸਾਡੇ ਜਿਹੜੇ ਐਸਪੀ ਇਨਵੈਸਟੀਗੇਸ਼ਨ ਹੈਗੇ ਰੰਧੀਰ ਉਹਨਾਂ ਦੇ ਨਾਲ ਡਿਪਟੀ ਐਸਪੀ ਗੁਰੂ ਹਰਸਾਹ ਐ ਅਤਲ ਸੋਨੀ ਜੀ ਸਾਥੀ ਐਸਪੀ ਐਡ ਕਾਟਰ ਜੁਗਰਾਜ ਜੀ ਅਤੇ ਜਿਹੜੇ ਸਾਡੀ ਡਿਪਟੀ ਐਸਪੀ ਡੀ ਬਲਕਾਰ ਜੀ ਹੈ ਇਨਾਂ ਦੀ ਟੀਮੇ ਬਣਾਈ ਗਈ ਸਾਡੀ ਟੀਮ ਨੂੰ ਕਾਫੀ ਅੱਛੀ ਇਸਮੇ ਸਫਲਤਾ ਮਿਲੀ ਉਸ ਦੌਰਾਨ ਟੋਟਲ ਹੁਣ ਤੱਕ 2 ਦੋਸ਼ੀ ਗ੍ਰਿਫਤਾਰ ਹੈ ਇਨਾਂ ਨੇ 2 ਕੈਂਟਰ ਪਕੜੇ ਉਹਦੇ ਵਿੱਚ ਦੋ ਗ੍ਰਦੂ ਦੋਸ਼ੀ ਗ੍ਰਿਫਤਾਰ ਕੀਤੇ ਤੇ ਟੋਟਲ 900 ਬਾਕਸਸ ਸ਼ਰਾਬ ਦੀ ਰਿਕਵਰੀ ਹੋਈ ਹੈ ਇਹਦੇ ਵਿੱਚਕਾਰ 630 ਬਾਕਸ ਸ਼ਰਾਬ ਮਾਰਕਾ ਅੰਗਰੇਜ਼ੀ ਅਤੇ 900 ਬਾਕਸ ਸ਼ਰਾਬ ਜਿਹੜੀ ਬੀਅਰ ਹੈ ਉਹ ਰਿਕਵਰ ਕੀਤੀ ਗਈ ਹੈ ਜੀ ਕੋਈ ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੀ ਸੀਗੀ ਉਹਨਾਂ ਨੂੰ ਇਹ ਗੁਰੂ ਹਰ ਸਹਾਇ ਸਹੀ ਲੋਕਲੀ ਆਗੇ ਮੂਵ ਕਰ ਰਹੇ ਸੀਗੇ ਇਹਨੂੰ ਟ੍ਰਾਂਸਪੋਰਟੇਸ਼ਨ ਦੇ ਦੌਰਾਨ ਲੋ ਰੋਕਾ ਗਿਆ ਹੈ ਔਰ ਮੁੱਢਲੀ ਤਫਤੀਸ਼ ਚ ਇਹ ਹੀ ਸਾਹਮਣੇ ਆਇਆ ਹੈ ਇਹ ਕਿਸ ਤਰ੍ਹਾਂ ਇਸ ਦੀ ਵਰਤੋਂ ਕਰਨੇ ਜਾ ਰਹੇ ਸੀਗੇ ਔਰ ਇਹ ਕਿੱਥੇ ਜਾ ਰਹੀ ਸੀਗੀ ਇਹ ਸਾਰਾ ਕੁਝ ਅਸੀਂ ਤਫਤੀਸ਼ ਦੌਰਾਨ ਸਾਹਮਣੇ ਮੈਡਮ ਇਲੈਕਸ਼ਨ ਦੌਰਾਨ ਇਹ ਪਹਿਲੀ ਪੰਜਾਬ ਦੀ ਵੱਡੀ ਰਿਕਵਰੀ ਹੈ ਜੀ ਦੇਖਿਏ ਅਸੀਂ ਪੂਰੇ ਪੰਜਾਬ ਦਾ ਤੇ ਨਹੀਂ ਦੇਖੋ ਫਿਰੋਜ਼ਪੁਰ ਦੇ ਵਿੱਚ ਅੱਜ ਮਾਡਲ ਕੋਟ ਆਫ ਕੰਡਕਟ ਲਗਨ ਤੋਂ ਬਾਅਦ ਇਹ ਸਭ ਤੋਂ ਵੱਡੀ ਰਿਕਵਰੀ ਹੈ ਜੀ ਸਾਡੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਰਿਕਵਰੀ ਹੈ ਸਰ ਇਲੈਕਸ਼ਨ ਜਿਵੇਂ ਆਏ ਕਿ ਕਿਹੜੀ ਜਗ੍ਹਾ ਤੋਂ ਇਹ ਫੜੀ ਗਈ ਹੈ ਸ਼ਰਾਬ ਉਹਦੀ ਗਡਾਊਨ ਸੀ ਜਾਂ ਕੋਈ ਹੋਰ ਸੀ ਗਈ ਇਹ ਟ੍ਰਾਂਸਪੋਰਟੇਸ਼ਨ ਦੇ ਦੌਰਾਨ ਜਿਵੇਂ ਮੈਂ ਤੁਹਾਨੂੰ ਕਿਹਾ ਦੋ ਕੈਂਟਰ ਜਾ ਰਹੇ ਸੀਗੇ ਉਹਨੂੰ ਰੋਕਿਆ ਗਿਆ ਅਸੀਂ ਸਾਨੂੰ ਇਨਫੋਰਮੇਸ਼ਨ ਵੀ ਮਿਲੀ ਸੀਗੀ ਤੋਂ ਉਹਨੂੰ ਟ੍ਰੇਸ ਕਰਕੇ ਪਹਿਲੇ ਟ੍ਰੇਸ ਕਰਕੇ ਉਹਦੇ ਬਾਅਦ ਉਹਨੂੰ ਰੋਕਿਆ ਗਿਆ ਉਹਨਾਂ ਦੀ ਚੈਕਿੰਗ ਕੀ ਗਈ ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਇਹਦੇ ਸਾਥ ਸ਼ਾਮਿਲ ਕੀਤਾ ਗਿਆ ਜਦ ਇਹ ਪੂਰੀ ਤਰ੍ਹਾਂ ਸੇ ਪ੍ਰੂਵ ਹੋ ਗਿਆ ਕਿ ਇਹ ਗੈਰ ਕਾਨੂੰਨੀ ਹੈ ਇਹ ਟ੍ਰਾਂਸਪੋਰਟੇਸ਼ਨ ਗੈਰ ਕਾਨੂੰਨੀ ਹੈ ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ ਐਫ ਆਈ ਆਰ ਦਰਜ ਕੀਤਾ ਪਰ ਦੋ ਬੰਦੇ ਆਲਰੇਡੀ ਗ੍ਰਿਫਤਾਰ ਹੈ ਤੇ 6 ਹੋਰ ਨਾਮ ਚੁੱਕਦੇ ਜਿਹੜੇ ਨਾਮ ਜਿਹੜੇ ਲੋਕਾਂ ਨੇ ਬਣ ਕੀ ਹੈ ਚੋਨਾ ਦੀ ਦੁਕਾਨ ਐਡੀ ਵੱਡੀ ਚੋਣਾ ਤੋਂ ਦਰਾਂ ਨੇ ਇਦੀ ਵੱਡੀ ਰਿਕਵਰੀ ਹੋਈ ਆ ਕੀ ਲੱਗਦਾ ਚੋਣਾਂ ਦੇ ਵਿੱਚ ਹੀ ਵਰਤੀ ਇਹ ਗੱਲ ਨਹੀਂ ਕਰ ਸਕਦੇ ਹੁਣ ਤੇ ਅਸੀਂ ਇਹਨਾਂ ਨੂੰ ਪਕੜਾ ਹੈਗਾ ਇਹ ਗੈਰ ਕਾਨੂੰਨੀ ਤਰੀਕੇ ਤੋਂ ਸਾਡੇ ਜ਼ਿਲ੍ਹੇ ਤੋਂ ਬਾਹਰ ਜਾ ਰਹੇ ਸੀਗੇ ਇਹ ਜ਼ਿਲ੍ਹੇ ਤੋਂ ਬਾਹਰ ਕੀ ਆਪਣੇ ਥਾਣੇ ਏਰੀਆ ਦੇ ਜੂਰਿਸਡਿਕਸ਼ਨ ਤੇ ਅੱਗੇ ਵੀ ਨਹੀਂ ਜਾ ਪਾਏ ਇਤਨੀ ਐਕਟਿਵ ਹੋ ਕੇ ਸਾਡੀ ਪੁਲਿਸ ਨੇ ਇਹਦੇ ਵਿੱਚ ਕਾਰਵਾਈ ਕੀਤੀ ਹੈ ਜਿਹਦੇ ਚ 6 ਨਾਮਜਿਤ ਉਹਨਾਂ ਦੇ ਇੱਕ ਨਾਮ ਨੇ ਹਾਂਜੀ ਜਿਹਦੇ ਨਾਮ ਦੇ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਪ੍ਰੈਸ ਨੋਟ ਰੈਡੀ ਰੀਵਿਲ ਸ਼ੇਅਰ ਇਟ ਬਿਲਕੁਲ ਇਸ ਹਸਬ ਕਾ ਕੌਂਸੀ ਵਿਧਾਇਕ ਦਾ ਸਾਲਾ ਵੀ ਹੈ ਹਰਜਿੰਦਰ ਸਿੰਘ ਬਟਸਾ ਜਿਹਨੂੰ ਤੁਸੀਂ ਨਾਮਜ਼ਦ ਕੀਤਾ ਸੀ ਦੇਖੋ ਜੋ ਤਫਤੀਸ਼ ਦੇ ਤੱਥ ਹੈ ਉਸੇ ਅਸੀਂ ਤਫਤੀਸ਼ ਦੇ ਦੌਰਾਨ ਹੀ ਦੇਖਾਂਗੇ ਹੁਣ ਮੁੱਢਲੀ ਤੌਰ ਤੇ ਜੋ ਪਤਾ ਚੱਲਾ ਹੈ ਉਹ ਹੀ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ ਜੀ ਸਰ ਇਹ ਇਲੈਕਸ਼ਨ ਜਿਵੇਂ ਸਿਰਤੇ ਹੈ ਕਿ ਇਲੈਕਸ਼ਨ ਚ ਯੂਜ਼ ਹੋਣੀ ਸੀ ਸ਼ਰਾਬ ਇਹ ਉਸ ਤੋਂ ਨਾਲ ਦੇਖਿਏ ਇਹ ਮਾਡਲ ਕੋਡ ਆਫ ਕੰਡਕਟ ਹੁਣੇ ਲਾਗੂ ਹੈ ਔਰ ਵੀ ਸਖਤੀ ਕੀਤੀ ਗਈ ਹੈ ਇਨ ਫੈਕਟ ਤੁਹਾਡੇ ਨਾਲ ਮੈਂ ਇਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਐਕਸਾਈਜ਼ ਡਿਪਾਰਟਮੈਂਟ ਹੈ ਉਹਨਾਂ ਦੇ ਨਾਲ ਵੀ ਮਿਲ ਕੇ ਅਸੀਂ ਚੈਕਿੰਗ ਕਰ ਰਹੇ ਨੇ 5.5 ਨਾ ਕਿ ਆਲਰੇਡੀ ਲਗਾਏ ਗਏ 30 ਇਕਦਮ